ਸਤਿ ਸ੍ਰੀ ਅਕਾਲ, ਨਮਸਕਾਰ। ਸਾਡੇ ਵਿਸ਼ੇਸ਼ ਸ਼ੋਅ ਖਰੀਆਂ ਖਰੀਆਂ ਦੇ ਵਿੱਚ ਤੁਹਾਡਾ ਸਵਾਗਤ ਹੈ ਅਤੇ ਅੱਜ ਸਾਡੇ ਨਾਲ ਮੌਜੂਦ ਹਨ dee4unews ਦੇ ਸੰਪਾਦਕ ਦੀਪਕ ਭੰਡਾਰੀ ਜੀ। ਭੰਡਾਰੀ ਜੀ, ਮੈਂ ਤੁਹਾਡਾ ਸਵਾਗਤ ਕਰਦੀ ਹਾਂ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ।
ਭੰਡਾਰੀ ਜੀ, ਕਾਂਗਰਸ ਦੇ ਵਿੱਚ ਲੋਕ ਸਭਾ ਇਲੈਕਸ਼ਨਸ ਨੂੰ ਲੈ ਕੇ ਲਗਾਤਾਰ ਮੀਟਿੰਗਸ ਚੱਲ ਰਹੀਆਂ ਨੇ ਤੇ ਉੱਥੇ ਹੀ ਅੱਜ ਅੰਮ੍ਰਿਤਸਰ ਦੇ ਵਿੱਚ ਵੇਖਣ ਨੂੰ ਮਿਲਿਆ ਹੈ ਕਿ ਕਾਫੀ ਹੰਗਾਮਾ ਹੋਇਆ ਹੈ ਇੱਕ ਮੀਟਿੰਗ ਦੇ ਵਿੱਚ।
ਜੀ। ਜੀ।
ਪਰ ਇਸ ਦੇ ਨਾਲ ਹੀ ਨਵਜੋਤ ਸਿੰਘ ਸਿੱਧੂ ਦੇ ਕਰੀਬੀਆਂ ਨੂੰ ਸਸਪੈਂਡ ਕੀਤਾ ਜਾ ਰਿਹਾ ਹੈ, ਜਿਹਨੂੰ ਲੈ ਕੇ ਉਹ ਕਾਫੀ ਭੜਕੇ ਹੋਏ ਨੇ।
ਦੇਖੋ, ਤੁਹਾਡੇ ਦੋ ਸਵਾਲ ਨੇ ਕੋਲ। ਪਹਿਲੇ ਤੇ ਗੱਲ ਕਰਾਂਗੇ ਜਿਹੜੀ ਅੱਜ ਮੀਟਿੰਗ ਹੋਈ ਅੰਮ੍ਰਿਤਸਰ ਦੇ ਵਿੱਚ। ਇੱਥੇ ਆਏ ਸਨ ਕਾਂਗਰਸ ਦੇ ਜਿਹੜੇ ਇੰਚਾਰਜ ਨਵੇਂ ਬਣਾਏ ਗਏ ਨੇ ਦਵਿੰਦਰ ਯਾਦਵ, ਤਾਂ ਕਿ ਨਬਜ਼ ਟਟੋਲਣ ਆਏ ਸੀ ਕਾਰਜਕਰਤਾਵਾਂ ਦੀ। ਇੱਕ ਤੇ ਇਹ ਨਬਜ਼ ਟਟੋਲਣੀ ਸੀ ਕਿ ਆਮ ਆਦਮੀ ਪਾਰਟੀ ਦੇ ਨਾਲ ਸਮਝੌਤਾ ਪੰਜਾਬ ਦੇ ਵਿੱਚ ਕੀਤਾ ਜਾਏ ਜਾਂ ਨਾ ਕੀਤਾ ਜਾਏ, ਤੇ ਦੂਸਰਾ ਵੀ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਜਿਹੜਾ ਕਾਂਗਰਸ ਦਾ ਉਮੀਦਵਾਰ ਕੌਣ ਹੋਵੇ, ਕਿਉਂਕਿ ਅੰਮ੍ਰਿਤਸਰ ਦੀ ਸੀਟ ਬੜੀ ਪ੍ਰੈਸਟੀਜੀਅਸ ਹੈ। ਜਦੋਂ ਦੇ ਨਵਜੋਤ ਸਿੰਘ ਸਿੱਧੂ ਬੀਜੇਪੀ ਨੂੰ ਛੱਡ ਕੇ ਕਾਂਗਰਸ 'ਚ ਗਏ ਨੇ, ਉਦੋਂ ਤੋਂ ਲਗਾਤਾਰ ਇਹ ਸੀਟ ਕਾਂਗਰਸ ਜਿੱਤ ਰਹੀ ਹੈ। ਕੈਪਟਨ ਅਮਰਿੰਦਰ ਸਿੰਘ ਜਿੱਤੇ, ਉਸ ਤੋਂ ਬਾਅਦ ਦੋ ਵਾਰੀ ਗੁਰਜੀਤ ਸਿੰਘ ਔਜਲਾ ਜਿੱਤੇ। 2014 ਚ ਕੈਪਟਨ ਅਮਰਿੰਦਰ ਸਿੰਘ ਜਿੱਤੇ, 17 ਚ ਔਜਲਾ, ਗੁਰਜੀਤ ਸਿੰਘ ਔਜਲਾ, 19 ਚ ਫਿਰ ਗੁਰਜੀਤ ਸਿੰਘ ਔਜਲਾ। ਹੁਣ ਅਸੀਂ 2-3 ਦਿਨ ਪਹਿਲੇ ਮੈਂ ਬ੍ਰੇਕ ਕੀਤੀ ਸੀ ਖਬਰ ਕਿ ਗੁਰਜੀਤ ਸਿੰਘ ਔਜਲਾ ਨੂੰ ਲੈ ਕੇ ਕੁਝ ਜਿਹੜੇ ਵਿਧਾਨ ਸਭਾ ਹਲਕੇ ਨੇ ਨਾ, ਉਹਨਾਂ ਦੇ ਵਿੱਚ ਵਿਰੋਧ ਜਿਹੜਾ ਉਹ ਉੱਠ ਰਿਹਾ। ਉਹ ਕਹਿੰਦੇ ਵੀ ਗੁਰਜੀਤ ਸਿੰਘ ਔਜਲਾ ਨੂੰ ਟਿਕਟ ਨਾ ਦਿੱਤੀ ਜਾਏ, ਇਸ ਵਾਰੀ ਟਿਕਟ ਦਿੱਤੀ ਜਾਏ ਓਮ ਪ੍ਰਕਾਸ਼ ਸੋਨੀ ਨੂੰ। ਗੁਰਜੀਤ ਸਿੰਘ ਜਿਹੜੇ ਸਿਟਿੰਗ ਇਸ ਵੇਲੇ ਮੈਂਬਰ ਪਾਰਲੀਮੈਂਟ ਨੇ। ਨਾਲ ਦੀ ਨਾਲ ਤੁਸੀਂ ਦੇਖੋ, ਇੱਕ ਪਾਸੇ ਤੇ ਇਹਨਾਂ ਦੇ ਵਿੱਚ ਆਪਸ ਵਿੱਚ ਲੜਾਈ ਪਈ ਹੈ, ਟਿਕਟ ਨੂੰ ਲੈ ਕੇ ਖਿੱਚਤਾਨ ਹੋ ਰਹੀ ਹੈ, ਤੇ ਲੜਾਈ ਇਹਨਾਂ ਨੇ ਬੀਜੇਪੀ ਨਾਲ ਕਰਨੀ ਹੈ ਜਿਹੜੀ ਅਨੁਸ਼ਾਸਨਾਤਮਕ ਪਾਰਟੀ ਹੈ। ਤੁਸੀਂ ਦੇਖੋ, ਉਹਨਾਂ ਦੇ ਸੈਂਟਰਲ ਮਿਨਿਸਟਰ ਵਿਧਾਨ ਸਭਾ ਇਲੈਕਸ਼ਨ ਲੜਦੇ ਆ, ਐਮਐਲਏ ਦੀ ਇਲੈਕਸ਼ਨ ਲੜਾਈ ਉਹਨਾਂ ਨੇ ਆਪਣੇ ਸੈਂਟਰਲ ਮਿਨਿਸਟਰਾਂ ਨੂੰ, ਕਈਆਂ ਨੂੰ। ਤੇ ਇਹ ਤੇ ਕਹਿੰਦੇ ਵੀ ਇੱਕ ਵਾਰੀ ਜਿਹਨੂੰ ਮਤਲਬ ਉੱਥੇ ਬਹਿ ਜਾਈਏ। ਹੁਣ ਇੱਕ ਇੰਡੀਆ ਜਿਹੜਾ INDIA alliance ਬਣਿਆ ਸੀਗਾ, ਉਹ ਤੇ ਕਹਿੰਦੇ ਵੀ ਖੇਰੂ ਖੇਰੂ ਹੋ ਗਿਆ। ਜਿਹੜੇ ਸੂਤਰਧਾਰ ਸੀ ਉਹਦੇ ਨਿਤੀਸ਼ ਕੁਮਾਰ, ਉਹ ਤੇ ਤੁਹਾਨੂੰ ਪਤਾ ਵੀ ਉਹਨਾਂ ਨੇ ਲਾਲੂ ਯਾਦਵ ਨਾਲ ਉਹ ਨਾਤਾ ਤੋੜ ਕੇ ਤੇ ਸ਼ਾਮਲ ਹੋ ਗਏ ਬੀਜੇਪੀ ਚ, ਐਨਡੀਏ ਦਾ ਹਿੱਸਾ ਦੁਬਾਰਾ ਬਣ ਗਏ ਨੇ। ਹੁਣ ਤੇ ਉਹਦੇ ਪਹਿਲੇ ਸੰਕਟ ਬਰਕਰਾਰ ਆ। ਕੱਲ ਜਿਵੇਂ ਅਰਵਿੰਦ ਕੇਜਰੀਵਾਲ ਸਾਹਿਬ ਹਰਿਆਣਾ 'ਚ ਕਹਿੰਦੇ ਵੀ ਅਸੀਂ ਕੱਲੇ ਇਲੈਕਸ਼ਨ ਲੜਾਂਗੇ, ਵਿਧਾਨ ਸਭਾ ਇਲੈਕਸ਼ਨ ਕੱਲੇ ਲੜਾਂਗੇ, ਤੇ ਫਿਰ ਤੁਹਾਡਾ ਗਠਬੰਧਨ ਕਾਹਦਾ? ਚਲੋ, ਅੱਜ ਜਦੋਂ ਇਹ ਮੀਟਿੰਗ ਸ਼ੁਰੂ ਹੋਈ ਤੇ ਉੱਥੇ ਲਗਾਤਾਰ ਹੰਗਾਮਾ ਜਿਹੜਾ ਹੈ ਸ਼ੁਰੂ ਹੋ ਗਿਆ। ਜਦੋਂ ਓਮ ਪ੍ਰਕਾਸ਼ ਸੋਨੀ ਦਾ ਨਾਮ ਸਾਹਮਣੇ ਆਇਆ ਤੇ ਉੱਥੇ ਗੁਰਜੀਤ ਸਿੰਘ ਔਜਲਾ ਦੇ ਵੀ ਬੰਦੇ ਸੀਗੇ ਬੈਠੇ, ਉਹਨਾਂ ਨੇ ਨਾਅਰੇਬਾਜ਼ੀ ਸ਼ੁਰੂ ਕਰਤੀ। ਤੇ ਜਦੋਂ ਸੋਨੀ ਦੇ ਬੰਦਿਆਂ ਨੇ ਸੁਣਿਆ ਤੇ ਉਹਨਾਂ ਨੇ ਵੀ ਫਿਰ ਸੋਨੀ ਦੇ ਪੱਖ 'ਚ ਨਾਅਰੇ ਲਾਣੇ ਸ਼ੁਰੂ ਕਰਤੇ। ਮਤਲਬ ਕਹਿੰਦੇ ਵੀ ਇਹ ਇੰਨਾ ਛੇਤੀ ਹੋਇਆ ਜੇ ਕਿ ਜਿਹੜੇ ਦਵਿੰਦਰ ਯਾਦਵ ਮੀਟਿੰਗ ਹਾਲ 'ਚ ਗਏ ਸੀ ਤੇ ਬਸ ਕਹਿੰਦੇ ਵੀ ਕਹਿੰਦਾ ਵੀ ਸਾਡੇ ਬੰਦੇ ਨੂੰ ਮਿਲਣੀ ਚਾਹੀਦੀ ਹੈ, ਵੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਤੇ।
ਬਿਲਕੁਲ।
ਉਹ ਕਹਿੰਦੇ ਵੀ ਕਾਂਗਰਸ ਪਾਰਟੀ ਦੇ ਵਿੱਚ ਲਗਾਤਾਰ ਹਿੰਦੂ ਚਿਹਰੇ ਨੂੰ ਇਗਨੋਰ ਕੀਤਾ ਜਾ ਰਿਹਾ ਹੈ। ਤੇ ਗੁਰਜੀਤ ਸਿੰਘ ਔਜਲਾ ਕਹਿੰਦੇ ਵੀ ਇਹ ਗੁਰੂਆਂ ਦਾ ਸ਼ਹਿਰ ਹੈ, ਇੱਥੇ ਸਿੱਖ ਵੀ ਜ਼ਰੂਰੀ ਹੈ ਤੇ ਹਿੰਦੂ ਵੀ ਜ਼ਰੂਰੀ ਹੈ। ਹੁਣ ਪਾਰਟੀ ਨੇ ਫੈਸਲਾ ਕਰਨਾ, ਪਰ ਜੇ ਇਦਾਂ ਹੀ ਲੜਦੇ ਰਹੇ ਨਾ ਤੇ ਜੋ ਹਾਲ ਇਹਨਾਂ ਦਾ ਵਿਧਾਨ ਸਭਾ ਇਲੈਕਸ਼ਨਾਂ 'ਚ ਹੋਇਆ ਨਾ, ਤੇ ਇਹਨਾਂ ਨੂੰ ਲੱਗਦਾ ਵੀ ਨਹੀਂ ਵੀ ਪ੍ਰਧਾਨ ਮੰਤਰੀ ਰਾਹੁਲ ਗਾਂਧੀ ਨੂੰ ਬਣਨ ਦੇਣਾ ਹੈ।
ਬਿਲਕੁਲ,
ਉਹ ਤੇ ਵੈਸੇ ਹੀ ਬੜਾ ਔਖਾ ਉਹਦੇ ਲਈ, ਸੁਪਨਾ ਹੀ ਰਹਿਣਾ ਹੈ, ਕਿਉਂਕਿ INDA ਨਹੀਂ ਹੋਣਾ ਤੇ 55 ਤੋਂ ਕਿੰਨੀਆਂ ਸੀਟਾਂ ਹੋ ਜਾਣਗੀਆਂ ਇਹਨਾਂ ਦੀਆਂ? 270 ਤੇ ਹੋਣੋਂ ਰਹੀਆਂ, 273 ਸੀਟਾਂ ਹੋਣੋਂ ਰਹੀਆਂ। ਇਹ ਜੇ ਗਲਤਫਹਿਮੀ ਪਾ ਲੇ ਨਾ ਕਾਂਗਰਸੀ ਤੇ ਆਪਣੇ ਦਿਮਾਗ ਚੋਂ ਕੱਢ ਦੇਣ। ਪਿਛਲੀ ਵਾਰੀ ਇਹਨਾਂ ਨੂੰ 8 ਸੀਟਾਂ ਮਿਲ ਗਈਆਂ ਸੀ, ਤੇ ਐਤਕੀਂ ਦੇਖੋ ਪੰਜਾਬ ਦੇ ਵਿੱਚ ਵੀ ਇਹਨਾਂ ਦਾ ਕੀ ਹਾਲ ਹੁੰਦਾ ਜੇ ਅਕਾਲੀ ਬੀਜੇਪੀ ਗਠਬੰਧਨ ਹੋ ਗਿਆ ਨਾ, ਤੇ ਫਿਰ ਇਹਨਾਂ ਦਾ ਹੋਰ ਥੱਲੇ ਗ੍ਰਾਫ ਆਉਣਾ। ਚਲੋ, ਹੁਣ ਦਵਿੰਦਰ ਯਾਦਵ ਸਾਹਿਬ ਕਹਿੰਦੇ ਵੀ ਇੱਕ ਕਾਰਜਕਰਤਾ ਉਹਨਾਂ ਦੀ ਬੈਠਕ ਸੀ, ਅਜੇ ਫਿਲਹਾਲ ਉਮੀਦਵਾਰ ਦਾ ਅਸੀਂ ਕੋਈ ਚਯਨ ਨਹੀਂ ਕਰਨਾ ਵੀ ਐਮਪੀ ਕੌਣ ਹੋਏਗਾ, ਫਿਲਹਾਲ ਤੇ ਅਸੀਂ ਰਣਨੀਤੀ ਬਣਾ ਰਹੇ ਹਾਂ ਵੀ ਰਣਨੀਤੀ ਕਾਂਗਰਸ ਦੀ ਕੀ ਹੋਣੀ ਚਾਹੀਦੀ ਹੈ। ਤੇ ਰਾਜਾ ਵੜਿੰਗ ਸਾਹਿਬ ਵੀ ਆਏ ਸੀ ਉੱਥੇ, ਕਹਿੰਦੇ ਵੀ 2024 ਦੇ ਇਲੈਕਸ਼ਨ ਜਿਹੜੇ ਲੋਕ ਸਭਾ ਹੋਣੇ ਆ, ਕਾਂਗਰਸ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ। ਤੇ ਫਿਰ ਜਦੋਂ ਉਹਨਾਂ ਨੇ ਨਵਜੋਤ ਸਿੰਘ ਸਿੱਧੂ ਬਾਰੇ ਪੱਤਰਕਾਰਾਂ ਨੇ ਪੁੱਛਿਆ ਤੇ ਉਹਨਾਂ ਨੇ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ। ਤੇ ਪ੍ਰਤਾਪ ਸਿੰਘ ਬਾਜਵਾ ਵੀ ਸੀਗੇ, ਉਹਨਾਂ ਕੋਲ ਵੀ ਪੱਤਰਕਾਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹ ਵੀ ਕਹਿੰਦੇ ਵੀ ਆ ਕਹਿੰਦੇ ਨੇ ਵੀ ਅੱਖ ਬਚਾਉਂਦੇ ਰਹੇ, ਵੀ ਕਹਿਣ ਕੀ ਹੁਣ ਲਗਾਤਾਰ ਲੋਕ ਪੁੱਛ। ਦੂਜੇ ਪਾਸੇ ਤੁਸੀਂ ਜਿਹੜੀ ਗੱਲ ਕੀਤੀ ਹੈ ਵੀ ਨਵਜੋਤ ਸਿੰਘ ਸਿੱਧੂ ਦੇ ਜਿਹੜੇ ਉਹਨਾਂ ਨੇ ਰੈਲੀ ਉਹਨਾਂ ਦੇ ਪੱਖ 'ਚ ਆਯੋਜਨ ਕਰਾਈ ਸੀ ਮੋਗਾ ਦੇ ਵਿੱਚ, ਉਹਨਾਂ ਨੂੰ ਦੋ ਬੰਦਿਆਂ ਨੂੰ ਤਾਂ ਸਸਪੈਂਡ ਕਰ ਦਿੱਤਾ ਗਿਆ। ਨਵਜੋਤ ਸਿੰਘ ਸਿੱਧੂ ਜਿਹਨੇ ਇਹ ਰੈਲੀ ਕੀਤੀ, ਜਿਹਨੇ ਰੈਲੀ ਰਖਵਾਈ, ਉਹਦੇ ਖਿਲਾਫ ਤੁਸੀਂ ਕੋਈ ਐਕਸ਼ਨ ਨਹੀਂ ਲਿਆ। ਵੀ ਇਹਦਾ ਮਤਲਬ ਨਵਜੋਤ ਸਿੰਘ ਸਿੱਧੂ ਕੋਲੋਂ ਕਾਂਗਰਸੀ ਕਿਤੇ ਨਾ ਕਿਤੇ ਡਰਦੇ ਆ।
ਬਿਲਕੁਲ।
ਹੁਣ ਨਵਜੋਤ ਸਿੰਘ ਸਿੱਧੂ ਕਹਿੰਦੇ ਵੀ ਜੇ ਮੇਰੀ ਰੈਲੀ ਦੇ ਵਿੱਚ 15,000 ਬੰਦਿਆਂ ਦੀ ਭੀੜ ਇਕੱਠੀ ਹੁੰਦੀ ਹੈ ਤੇ ਕਿਸੇ ਦੇ ਢਿੱਡ 'ਚ ਪੀੜ ਕਿਉਂ ਹੁੰਦੀ ਹੈ?
ਬਿਲਕੁਲ।
ਹੁਣ 21 ਜਨਵਰੀ ਨੂੰ ਮੋਗਾ ਦੇ ਵਿੱਚ ਇਹ ਰੈਲੀ ਹੋਈ ਸੀਗੀ, ਜਿਸ ਤੋਂ ਬਾਅਦ ਕਾਂਗਰਸ ਦੇ ਜਿਹੜੇ ਪ੍ਰਦੇਸ਼ ਅਧਿਅਕਸ਼ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਨੇ ਉੱਥੇ ਰੈਲੀ ਕਰਾਉਣ ਵਾਲੇ ਜਿਹੜੇ ਆਗੂ ਸੀਗੇ ਮਹੇਸ਼ਿੰਦਰ ਸਿੰਘ ਨਿਹਾਲ ਸਿੰਘ ਵਾਲਾ ਤੇ ਧਰਮਪਾਲ ਸਿੰਘ, ਉਹਨਾਂ ਦੋਨਾਂ ਨੂੰ ਸਸਪੈਂਡ ਕੀਤਾ ਹੈ। ਉਹ ਸ਼ਿਕਾਇਤ ਕੀਤੀ ਸੀ ਸੋਨੂ ਸੂਦ ਜਿਹੜੇ ਬਾਲੀਵੁੱਡ ਸਟਾਰ ਨੇ, ਉਹਨਾਂ ਦੀ ਭੈਣ ਮਾਲਵਿਕਾ ਸੂਦ ਨੇ ਹਾਈ ਕਮਾਨ ਨੂੰ ਵੀ ਕਹਿੰਦੇ ਮੇਰੀ ਮਰਜ਼ੀ ਤੋਂ ਬਗੈਰ ਜਿਹੜੀ ਹੈ ਇਹ ਰੈਲੀ ਹੋਈ। ਪਰ ਇਸ ਤੋਂ ਪਹਿਲੇ ਸਿੱਧੂ ਸਾਹਿਬ ਹੋਰ ਵੀ ਦੋ ਤਿੰਨ ਰੈਲੀਆਂ ਕਰ ਚੁੱਕੇ ਨੇ, ਕੀ ਉਹਨਾਂ ਨੂੰ ਵੀ ਕਾਂਗਰਸ ਸਸਪੈਂਡ ਕਰੂਗੀ? ਤੇ ਜਾਂ ਉਦੋਂ ਕਿਉਂ ਨਹੀਂ ਰੋਕਿਆ ਗਿਆ ਨਵਜੋਤ ਸਿੰਘ ਸਿੱਧੂ ਨੂੰ? ਵੀ ਤੁਸੀਂ ਨਵਜੋਤ ਸਿੰਘ ਸਿੱਧੂ ਤੇ ਕਾਰਵਾਈ ਕਰਨ ਦੀ ਬਜਾਏ ਉਹਦੇ ਕਰੀਬੀਆਂ ਤੇ ਕਾਰਵਾਈ ਕਰ ਰਹੇ ਹੋ। ਤੇ ਸਿੱਧੂ ਸਾਹਿਬ ਇਹ ਕਹਿੰਦੇ ਆ ਵੀ ਸਰਕਾਰ ਤੇ ਉਦੋਂ ਬਣੂਗੀ ਪੰਜਾਬ 'ਚ ਕਾਂਗਰਸ ਦੀ ਜਦੋਂ ਸਾਨੂੰ 60 ਸੀਟਾਂ ਮਿਲਣਗੀਆਂ। ਤੇ ਕਹਿੰਦੇ ਵੀ ਸੀਟਾਂ ਲੈਣ ਵਾਸਤੇ ਸਾਨੂੰ ਲੋਕਾਂ ਦੇ ਵਿੱਚ ਜਾਣਾ ਪਏਗਾ। ਤੇ ਮੇਰੀਆਂ ਜਿਹੜੀਆਂ ਰੈਲੀਆਂ ਹੋ ਰਹੀਆਂ, ਕਹਿੰਦੇ ਵੀ ਕਾਂਗਰਸ ਦੇ ਖਿਲਾਫ ਥੋੜੀ ਕਰਨ ਡਿਆ ਮੈਂ ਤੇ ਇਹ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹਦੇ ਖਿਲਾਫ ਗੱਲ ਕਰ ਰਿਹਾ, ਲੋਕਾਂ ਨੂੰ ਦੱਸ ਰਿਹਾ ਵੀ ਤੁਹਾਡੇ ਨਾਲ ਕੀ ਵਾਅਦੇ ਕੀਤੇ ਸੀਗੇ ਤੇ ਇਹਨਾਂ ਨੇ ਕੀ ਪੂਰੇ ਕੀਤੇ ਕਿ ਨਹੀਂ ਕੀਤੇ। ਜਿਵੇਂ ਰੇਤ ਨੂੰ ਲੈ ਕੇ ਲਗਾਤਾਰ ਨਵਜੋਤ ਸਿੰਘ ਸਿੱਧੂ ਇਹਨਾਂ ਤੇ ਹਮਲਾਵਰ ਹੋ ਰਹੇ ਨੇ ਆਮ ਆਦਮੀ ਪਾਰਟੀ ਤੇ, ਸ਼ਰਾਬ ਦੇ ਜਿਹੜੀ ਪਾਲਿਸੀ ਬਣਾਈ ਸੀ ਜਿਹੜੀ, ਉਹਨੂੰ ਲੈ ਕੇ ਹੋ ਰਹੇ ਨੇ। ਹੁਣ ਕਹਿੰਦੇ ਵੀ ਇਹਨਾਂ ਦੇ ਢਿੱਡ 'ਚ ਪੀੜ ਹੁੰਦੀ ਵੀ ਮੇਰਾ ਜਦੋਂ 15,000 ਬੰਦਾ ਇਕੱਠਾ ਹੁੰਦਾ ਨਾ, ਇਹਨਾਂ ਦੇ ਢਿੱਡ 'ਚ ਹੁੰਦੀ ਪੀੜ। ਕਹਿੰਦੇ ਉਹਨਾਂ ਦੋ ਜਿਹੜੇ ਮੇਰੇ ਕੀਤੇ ਨਾ ਕਰੀਬੀ ਸਸਪੈਂਡ, ਮੈਂ ਕਹਿੰਦੇ ਉਹਨਾਂ ਦੇ ਨਾਲ ਖੜਾ ਤੇ ਨਿਯਮ ਸਾਰਿਆਂ ਲਈ ਇੱਕੋ ਜਿਹੇ ਨੇ। ਕਹਿੰਦੇ ਉਹ ਕਹਿੰਦੇ ਵੀ ਜਿਨ੍ਹਾਂ ਨੇ ਰੈਲੀ ਦਾ ਪ੍ਰਬੰਧ ਕੀਤਾ ਸੀ, ਮੇਰੇ ਬੰਦੇ ਆ ਉਹ, ਤੇ ਮੈਂ ਉਹਨਾਂ ਦੇ ਨਾਲ ਹੀ ਖੜਾ। ਤੇ ਕਹਿੰਦੇ ਵੀ ਤੁਹਾਡੇ ਕੋਲ ਕੋਈ ਪੋਸਟ ਥੋੜੀ ਮੰਗਣੇ ਨੇ, ਉਹਨਾਂ ਨੇ ਸਾਰਿਆਂ ਨੂੰ ਰੈਲੀ 'ਚ ਸੱਦਾ ਦਿੱਤਾ ਸੀਗਾ ਬਈ ਆਓ, ਤੇ ਹਲਕਾ ਇੰਚਾਰਜ ਨੂੰ ਦੱਸੇ ਬਿਨਾਂ ਰੈਲੀ ਵਿੱਚ ਸ਼ਾਮਲ ਹੋਣ ਵਾਲੇ ਦੇ ਖਿਲਾਫ ਕਾਰਵਾਈ ਕਿਉਂ ਕਰਦੇ ਆ? ਕਹਿੰਦੇ ਵੀ ਮੈਂ ਕਾਂਗਰਸ ਪਾਰਟੀ ਦਾ ਮੁਖੀ ਰਿਹਾ ਤੇ ਮੈਂ ਇੱਕ ਵੀ ਬੰਦੇ ਨੂੰ ਕੱਢਿਆ ਨਹੀਂ ਪਾਰਟੀ ਚੋਂ, ਤੇ ਜੇ ਤੁਸੀਂ ਕਹਿੰਦੇ ਵੀ ਪਾਰਟੀ ਚੋਂ ਕਿਸੇ ਨੂੰ ਕੱਢਣਾ ਨਾ, ਤੇ ਇਹ ਮਾਪਦੰਡ ਤੁਹਾਡੇ ਤੇ ਵੀ ਲਾਗੂ ਹੁੰਦੇ ਨੇ। ਵੀ ਕੁੱਲ ਮਿਲਾ ਕੇ ਇਹਨਾਂ ਦੀ ਜਿਹੜੀ ਲੜਾਈ ਹੈ ਨਾ, ਉਹ ਰੁਕਣ ਦਾ ਨਾਂ ਨਹੀਂ ਲੈ ਰਹੀ। ਵੀ ਨਵਜੋਤ ਸਿੰਘ ਸਿੱਧੂ ਦੇਖੋ ਇੱਕ ਐਸੇ ਨੇਤਾ ਜਿਹੜੇ ਕਿਤੇ ਵੀ ਰੈਲੀ ਕਰਦੇ ਨਾ ਵੀ ਬੰਦੇ ਉਹਨਾਂ ਦੇ ਇਕੱਠੇ ਹੋ ਹੀ ਜਾਂਦੇ ਆ। ਤੇ ਇੱਕ ਪਾਸੇ ਤੇ ਉਹ ਲੋਕ ਨੇ ਜਿਨ੍ਹਾਂ ਦੇ ਉੱਤੇ ਭ੍ਰਸ਼ਟਾਚਾਰ ਦੇ ਬਹੁਤ ਵੱਡੇ ਆਰੋਪ ਲੱਗੇ। ਠੀਕ ਹੈ ਨਾ ਜੀ? ਹੁਣ ਬਾਡੀਆਂ, ਬੱਸਾਂ ਦੀਆਂ ਬਾਡੀਆਂ ਦੇ ਆਰੋਪ ਕਿਹਦੇ ਤੇ ਲੱਗ ਰਹੇ ਨੇ, ਇਹ ਸਭ ਨੂੰ ਪਤਾ ਵੀ ਪੈਸੇ ਖਾ ਗਏ। ਤੇ ਉਸ ਤੋਂ ਪਹਿਲੇ ਕਿਹੜੇ ਕਿਹੜੇ ਤੇ ਅੰਦਰ ਜਾ ਆਏ ਨੇ ਕਿਹੜੇ ਕਿਹੜੇ ਬੰਦੇ। ਤੇ ਇੱਕ ਨੇ ਤੇ ਇਹ ਵੀ ਕਿਹਾ ਸੀ ਵੀ ਮੈਂ ਸਾਫਾ ਵਲੇਟ ਕੇ ਰਾਤ ਨੂੰ ਹਨੇਰੇ ਮੂੰਹ ਮਿਲ ਕੇ ਨਹੀਂ ਆਉਂਦਾ ਭਗਵੰਤ ਮਾਨ ਨੂੰ। ਹੁਣ ਕਿਹਦੇ ਬਾਰੇ ਕਿਹਾ ਸੀ ਇਹ ਵੀ ਸਭ ਨੂੰ ਪਤਾ ਹੈ, ਉਹ ਮੈਂ ਨਾ ਹੀ ਕਹਾਂ ਤੇ ਚੰਗੀ ਗੱਲ ਹੈ। ਹੁਣ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਕਲਨ ਕਿ ਕਾਂਗਰਸ ਦੀ ਹਾਲਤ ਜਿਹੜੀ ਹੈ ਨਾ, ਇਹਨਾਂ ਦੀ ਇਸ ਵੇਲੇ ਹਾਲਤ ਜਿਹੜੀ ਕਹਿੰਦੇ ਨੇ ਵੀ ਵੇਖੀ ਨਹੀਂ ਜਾ ਰਹੀ, ਤੇ ਤੜਫ ਰਹੇ ਨੇ, ਸੱਤਾ ਤੁਹਾਡੇ ਕੋਲ ਰਹੀ ਨਹੀਂ।
ਬਿਲਕੁਲ
ਤੇ 2024 ਦੇ ਵਿੱਚ ਬੀਜੇਪੀ ਜਿਹੜੀ ਹੈ ਉਹ ਪੂਰੀ ਪਲਾਨਿੰਗ ਕਰਕੇ ਫਿਰ ਉਹਨਾਂ ਨੇ ਇੱਕੋ ਹੀ ਤੁਰਪ ਦਾ ਆਪਣਾ ਮਾਰਿਆ, ਸੁੱਟਿਆ ਨਹੀਂ ਸੁੱਟਿਆ ਜੀ, ਨਿਤਿਸ਼ ਕੁਮਾਰ ਸੂਤਰਧਾਰ ਜਿਹੜਾ ਉਹ ਉਹਨਾਂ ਨੇ ਆਪਣੇ ਨਾਲ ਖਿੱਚ ਲਿਆ, ਚਲੋ ਤੁਹਾਡਾ ਐਨਡੀਏ ਤੇ ਉਹ ਬੰਦਾ ਜੇ ਜਿਹਨੇ ਸਾਰੇ ਇਕੱਠੇ ਕੀਤੇ ਸੀ।
ਬਿਲਕੁਲ ਬਿਲਕੁਲ।
ਸਾਰਿਆਂ ਨੂੰ ਮਨਾਇਆ, ਸਾਰਿਆਂ ਦੀ ਪਾਰਟੀ, ਉਹ ਹੀ ਨਿਕਲ ਗਿਆ। ਕਹਿੰਦੇ ਨਹੀਂ ਜਿਹਦੇ ਤੇ ਖੜੀ ਸੀ ਨਾ, ਉਹ ਥੱਲੇ ਨਿਕਲ ਗਿਆ ਤੇ ਉੱਤੋਂ ਤੇ ਫਿਰ ਸਾਰਿਆਂ ਨੇ ਡਿੱਗਣਾ ਹੀ ਹੈ।
ਡਿੱਗਣਾ ਹੀ ਹੈ, ਬਿਲਕੁਲ। ਲੇਕਿਨ ਇਹਦੇ ਤੇ ਹੀ ਅੱਜ ਮੈਂ ਰਾਜਾ ਵੜਿੰਗ ਨੂੰ ਵੀ ਸੁਣ ਰਹੀ ਸੀ ਜਦੋਂ ਉਹ ਪੱਤਰਕਾਰਾਂ ਨਾਲ ਗੱਲ ਕਰ ਰਹੇ ਸੀ, ਉਹਦੇ ਵਿੱਚ ਜਿੰਨੀ ਵਾਰੀ ਵੀ ਨਵਜੋਤ ਸਿੰਘ ਸਿੱਧੂ ਬਾਰੇ ਗੱਲ ਕੀਤੀ ਜਾ ਰਹੀ ਸੀ, ਉਹ ਬਸ ਉਲਟੇ ਪੁਲਟਾ ਥੋੜਾ ਜਿਹਾ ਮਤਲਬ ਉਸ ਚੀਜ਼ ਨੂੰ ਕਰਨ ਦੀ।
ਧਿਆਨ ਹਟਾਉਣ ਦੀ ਕੋਸ਼ਿਸ਼
ਇੱਕ ਵਾਰੀ ਤਾਂ ਉਹਨਾਂ ਨੇ ਇਹ ਕਹਿ ਹੀ ਦਿੱਤਾ ਕਿ ਕੋਈ ਹੋਰ ਵੀ ਸਵਾਲ ਪੁੱਛ ਲਓ ਤੁਸੀਂ। ਮਤਲਬ ਇਹ ਉਹਨਾਂ ਦੀ ਖਿੱਚਤਾਨੀ ਜਿਹੜੀ ਉਹ ਬਿਲਕੁਲ ਸਾਹਮਣੇ ਵੀ ਦਿਖ ਰਹੀ ਹੈ ਕਿ
ਮਤਲਬ ਉਹ ਮਤਲਬ ਨਾ ਉਹ ਜਵਾਬ ਦੇਣਾ ਨਹੀਂ ਆ ਰਿਹਾ। ਵੇਖੋ, ਤੁਸੀਂ ਜਾਂ ਤੇ ਨਵਜੋਤ ਸਿੰਘ ਸਿੱਧੂ ਨੂੰ ਬਾਹਰ ਕੱਢੋ ਨਾ, ਕਰੋ ਉਹਨੂੰ ਸਸਪੈਂਡ। ਰੈਲੀ ਤਾਂ ਉਹਨੇ ਕੀਤੀ ਨਾ।
ਬਿਲਕੁਲ ਬਿਲਕੁਲ।
ਤੇ ਉਹ ਬਾਕੀਆਂ ਨੇ ਕਰਾਈ, ਤੇ ਜਿਨ੍ਹਾਂ ਨੇ ਕਰਵਾਈ ਉਹ ਸਸਪੈਂਡ, ਤੇ ਜਿਹਨੇ ਕੀਤੀ ਉਹਨੂੰ ਕੁਝ ਵੀ ਨਹੀਂ। ਜਿਆਦਾ ਕੋਈ ਡਰਦੇ ਹੋ ਵੀ ਇਹਦਾ ਹਾਈ ਕਮਾਂਡ ਦੇ ਨਾਲ ਬਹੁਤ ਸੰਪਰਕ ਆ। ਨਵਜੋਤ ਸਿੰਘ ਸਿੱਧੂ ਨੇ ਇਹ ਕਿਹਾ ਤਾਂ ਮੈਂ ਸਾਰਾ ਮਾਮਲਾ ਹਾਈ ਕਮਾਂਡ ਦੇ ਧਿਆਨ 'ਚ ਲੈ ਆਂਦਾ।
ਬਿਲਕੁਲ ਸਰ। ਸਰ, ਦੂਜੇ ਪਾਸੇ ਡਰੱਗ ਕੇਸ ਨੂੰ ਲੈ ਕੇ ਬਿਕਰਮ ਮਜੀਠੀਆ ਦੇ ਕਰੀਬੀਆਂ ਨੂੰ ਸਿੱਟ ਨੇ ਨੋਟਿਸ ਭੇਜੇ ਨੇ।
ਜੀ। ਜੀ।
ਤੇ ਇਹ ਕੀ ਮਾਮਲਾ ਹੈ?
ਦੇਖੋ, ਇਹ ਮਾਮਲਾ 2013 ਦੇ ਵਿੱਚ ਹਾਈਲਾਈਟ ਹੋਇਆ ਸੀ, ਜਦੋਂ ਜਗਦੀਸ਼ ਭੋਲਾ ਡਰੱਗ ਤਸਕਰ ਉਹ ਫੜਿਆ ਗਿਆ ਸੀ। ਡੀਐਸਪੀ ਸੀਗਾ, ਉਹਨੂੰ ਬਰਖਾਸਤ ਕੀਤਾ ਗਿਆ ਤੇ ਬਿਕਰਮ ਸਿੰਘ ਮਜੀਠੀਆ ਦਾ ਨਾਂ ਉਹਦੇ ਵਿੱਚੋਂ ਜਦੋਂ ਉਛਲਿਆ ਸੀਗਾ। ਹਾਲਾਂਕਿ ਬਿਕਰਮ ਸਿੰਘ ਮਜੀਠੀਆ ਵਾਰ-ਵਾਰ ਇਹ ਕਹਿ ਰਹੇ ਨੇ ਕਿ ਕੋਈ ਬਰਾਮਦਗੀ ਨਹੀਂ ਇਸ ਕੇਸ ਦੇ ਵਿੱਚ, ਮੇਰਾ ਨਾਂ ਬਿਨਾਂ ਵਜ੍ਹਾ ਘਸੀਟਿਆ ਜਾ ਰਿਹਾ ਤੇ ਇਹ 6000 ਕਰੋੜ ਰੁਪਏ ਦਾ ਡਰੱਗ ਜਿਹੜਾ ਕੇਸ ਦਾ ਉਦੋਂ ਸਾਹਮਣੇ ਆਇਆ ਸੀਗਾ। ਹੁਣ ਸਿੱਟ ਨੇ ਕਈ ਵਾਰੀ ਬੁਲਾਇਆ ਇਹਨਾਂ ਨੂੰ, ਬਿਕਰਮ ਸਿੰਘ ਮਜੀਠੀਆ ਨੂੰ ਕਈ ਵਾਰੀ ਪੇਸ਼ ਵੀ ਹੋ ਚੁੱਕੇ ਨੇ। ਹੁਣ ਐਤਕੀਂ ਇਹਨਾਂ ਦੇ ਕਰੀਬੀ ਨੇ ਚਾਰ ਬੰਦੇ ਜਿਨ੍ਹਾਂ ਨੂੰ ਸਿੱਟ ਨੇ ਪੁੱਛਗਿੱਛ ਵਾਸਤੇ ਬੁਲਾਇਆ, ਨਵੀਂ ਸਿੱਟ ਬਣੀ ਹੈ। ਜਿਹੜੇ ਬੁਲਾਇਆ ਕਿਹਨੂੰ ਕਿਹਨੂੰ ਗਿਆ ਹੈ? ਜਿਹੜੇ ਜਦੋਂ ਬਿਕਰਮ ਸਿੰਘ ਮਜੀਠੀਆ ਕੈਬਨਿਟ ਮਿਨਿਸਟਰ ਸਨ ਨਾ, ਇਹਨਾਂ ਦੇ ਬਹੁਤ ਕਰੀਬੀ ਸਨ ਲੋਕ। ਇੱਕ ਨੇ ਮੇਜਰ ਸ਼ਿਵਚਰਨ ਸਿੰਘ, ਜਿਹਨੂੰ ਸ਼ਿਵੀ, ਮੇਜਰ ਸ਼ਿਵੀ ਵੀ ਕਹਿੰਦੇ ਆ, ਕਰਤਾਰ ਸਿੰਘ ਇੱਕ ਨੇ, ਇੱਕ ਤਲਬੀਰ ਸਿੰਘ ਗਿੱਲ ਹੈ ਜਿਹੜੇ ਸਾਊਥ ਵਿਧਾਨ ਸਭਾ ਹਲਕੇ ਤੋਂ ਇਲੈਕਸ਼ਨ ਲੜੇ ਸਨ, ਇੱਕ ਬੁੱਧ ਰਾਮ ਹੈ, ਇਹਨਾਂ ਦੇ ਨਾਂ ਸ਼ਾਮਲ ਹੈ ਤੇ ਇਹਨਾਂ ਨੂੰ 2 ਫਰਵਰੀ ਨੂੰ ਤਲਬ ਕੀਤਾ ਜੇ। ਇਸ ਤੋਂ ਪਹਿਲਾਂ ਸਿੱਟ ਕੋਲ ਨੇ ਪੁੱਛਗਿੱਛ ਕੀਤੀ ਹੈ ਮਜੀਠੀਆ ਕੋਲੋਂ ਤੇ ਹੋਰ ਵੀ ਰਿਕਾਰਡ ਜਿਹੜਾ ਮਜੀਠੀਆ ਦੇ ਨਾਲ ਸੰਬੰਧਿਤ ਹੈ ਨਾ, ਉਹ ਤਲਬ ਕੀਤਾ ਜਾਏ। ਤੇ ਤੁਸੀਂ ਦੇਖੋ, ਜਿਹੜੀ ਹੁਣ ਇਹਦੀ ਜਾਂਚ ਕਰ ਰਹੇ ਨੇ, ਉਹਦੇ ਮੁਖੀ ਨੇ ਜਿਹੜੇ ਡੀਆਈਜੀ ਨੇ ਪਟਿਆਲਾ ਰੇਂਜ ਦੇ ਐਚਐਸ ਭੁੱਲਰ, ਉਹਨਾਂ ਨੂੰ ਦਿੱਤੀ ਗਈ ਹੈ। ਮੁਖਵਿੰਦਰ ਸਿੰਘ ਛੀਨਾ, ਉਹ ਰਿਟਾਇਰ ਹੋ ਚੁੱਕੇ ਨੇ, ਪਹਿਲੇ ਉਹ ਕਰਦੇ ਸੀ ਜਾਂਚ, ਹੁਣ ਇਹ ਜਾਂਚ ਕਰ ਰਹੇ ਨੇ। ਤੇ ਹੁਣ ਦੇਖੋ ਇਹਦੇ 'ਚ ਕੀ ਨਿਕਲ ਕੇ ਸਾਹਮਣੇ ਆਂਦਾ ਹੈ ਕਿ ਵਾਕਈ ਬਿਕਰਮ ਸਿੰਘ ਮਜੀਠੀਆ ਦੀ ਇਨਵੋਲਵਮੈਂਟ ਕਿੰਨੀ ਜ਼ਿਆਦਾ ਹੈ, ਕਿਉਂਕਿ ਪਿੱਛੇ ਜਿਹੇ ਅਮਰਪਾਲ ਸਿੰਘ ਬੋਲੀ, ਜਿਹੜੇ ਕਿ ਕਿਸੇ ਵੇਲੇ ਅਕਾਲੀ ਦਲ 'ਚ ਹੁੰਦੇ ਸੀਗੇ, ਜਿਹੜੇ ਕਿ ਅੱਜ ਬੀਜੇਪੀ 'ਚ ਚਲੇ ਗਏ ਨੇ, ਉਹਨਾਂ ਨੇ ਵੀ ਕਾਫੀ ਸਾਰੇ ਜਿਹੜੇ ਆਰੋਪ ਲਾਏ ਸੀਗੇ, ਐਫੀਡੇਵਿਟ ਤੱਕ ਦਿੱਤਾ ਸੀ ਹਾਈ ਕੋਰਟ ਦੇ ਵਿੱਚ। ਤੇ ਹੁਣ ਦੇਖੋ ਕੀ ਬਣਦਾ ਹੈ। ਜਦੋਂ ਚੰਨੀ ਸਰਕਾਰ ਸੀ ਪੰਜਾਬ ਦੇ ਵਿੱਚ ਤੇ 20 ਦਸੰਬਰ 2021 ਨੂੰ ਇਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ ਤੇ ਅਦਾਲਤ ਨੇ ਇਹਨਾਂ ਦੀ ਗ੍ਰਿਫਤਾਰੀ ਨੂੰ ਟਾਲ ਦਿੱਤਾ ਸੀ। ਉਸ ਤੋਂ ਬਾਅਦ ਇਹ ਗ੍ਰਿਫਤਾਰ ਹੁੰਦੇ ਨੇ ਤੇ 5 ਮਹੀਨੇ ਜੇਲ੍ਹ 'ਚ ਰਹਿੰਦੇ ਨੇ ਤੇ 10 ਅਗਸਤ 2022 ਨੂੰ ਇਹਨਾਂ ਨੂੰ ਜ਼ਮਾਨਤ ਮਿਲੀ ਸੀ। ਤੇ ਹੁਣ ਦੇਖੋ, ਇਹ ਕਹਿੰਦੇ ਵੀ ਅਜੇ ਤੱਕ ਕੋਈ ਚਾਰਜ ਸ਼ੀਟ ਦਾਖਲ ਨਹੀਂ ਕੀਤੀ ਗਈ। ਇਹ ਵੱਖਰਾ ਹੀ ਐਨਡੀਪੀਐਸ ਦਾ ਜਿਹੜਾ ਕੇਸ ਹੈ, ਜਿਹਦੇ ਵਿੱਚ ਕੋਈ ਬਰਾਮਦਗੀ ਤੱਕ ਨਹੀਂ ਹੋਈ। ਪਰ ਦੇਖੋ, ਇਹ ਤੇ ਕੱਲ੍ਹ ਤੁਸੀਂ ਦੇਖੋ ਨਾ, ਪੰਜਾਬ ਦੇ ਰਾਜਪਾਲ ਸਾਹਿਬ ਜਿਹੜੇ ਬਨਵਾਰੀ ਲਾਲ ਪੁਰੋਹਿਤ, ਉਹਨਾਂ ਨੇ ਵੀ ਆਖਿਆ ਵੀ ਪਿਛਲੇ ਕਈ ਸਾਲਾਂ ਤੋਂ ਨਸ਼ਾ ਜਿਹੜਾ ਹੈ ਬਹੁਤ ਵੱਧ ਗਿਆ ਪੰਜਾਬ ਦੇ ਵਿੱਚ। ਉਹ ਇੱਥੇ ਆਉਂਦੇ ਨੇ ਤੇ ਕਹਿੰਦੇ ਨੇ ਵੀ ਸਕੂਲਾਂ ਕਾਲਜਾਂ ਦੇ ਵਿੱਚ ਜਿਹੜਾ ਹੈ, ਪਹਿਲੇ ਜਿਹੜਾ ਸਕੂਲਾਂ 'ਚ ਨਸ਼ਾ ਕਾਲਜਾਂ 'ਚ ਵਿਕਦਾ ਸੀ, ਹੁਣ ਸਕੂਲਾਂ 'ਚ ਵਿਕਣ ਲੱਗ ਗਿਆ। ਮਤਲਬ ਪਿੰਡਾਂ ਦੇ ਲੋਕ ਦੁਖੀ ਨੇ, ਕਰਿਆਨੇ ਦੀ ਦੁਕਾਨਾਂ ਤੇ ਨਸ਼ਾ ਵਿਕਣ ਲੱਗ ਪਿਆ, ਬਨਵਾਰੀ ਲਾਲ ਪੁਰੋਹਿਤ ਸਾਹਿਬ ਕਹਿੰਦੇ ਨੇ। ਪਰ ਦੂਜੇ ਪਾਸੇ ਵੀ ਦੇਖੋ ਨਾ, ਅਕਾਲੀ ਦਲ ਦੀ ਸਰਕਾਰ ਤੇ 2017 ਤੋਂ ਬਾਅਦ ਪੰਜਾਬ 'ਚ ਹੈ ਨਹੀਂ, ਵੀ ਹੁਣ ਨਸ਼ੇ ਜਿਹੜੇ ਵੇਚਦੇ ਆ ਜਾਂ ਨਸ਼ਾ ਤਸਕਰ ਨੇ ਜਾਂ ਜਿਹੜਾ ਇਹ ਧੰਦਾ ਕਰਦੇ ਨੇ, ਉਹਨਾਂ ਨੂੰ ਸਪੋਰਟ ਕੌਣ ਕਰ ਰਿਹਾ ਹੈ? ਇਹ ਬਹੁਤ ਵੱਡਾ ਸਵਾਲ ਹੈ। ਇਸ ਕਰਕੇ ਨਸ਼ਾ ਰੁਕਣਾ ਚਾਹੀਦਾ ਹੈ ਤੇ ਜਿਹੜੇ ਸਫੇਦ ਪੋਸ਼ ਨੇ ਜਾਂ ਜਿਹੜੀਆਂ ਕਾਲੀਆਂ ਭੇਡਾਂ ਨੇ, ਉਹ ਰਾਜਜੀਤ ਸਿੰਘ ਇਹਨਾਂ ਦਾ ਹੀ, ਉਹ ਤੇ ਅਜੇ ਫੜਿਆ ਨਹੀਂ ਗਿਆ।
ਨਹੀਂ ਫੜਿਆ ਗਿਆ।
ਚਲੋ।
ਕਿ ਵੇਖੋ ਕੀ ਬਣਦਾ ਜੀ।
ਸਰ, ਇੱਕ ਖਬਰ ਸਾਹਮਣੇ ਆਈ ਹੈ ਕਿ ਸੈਂਟਰਲ ਜੇਲ੍ਹ ਦੇ ਵਿੱਚ ਜੋ ਜੱਜ ਨੇ, ਉਹ ਆਪਣਾ ਭੇਸ ਬਦਲ ਕੇ ਉੱਥੇ ਗਏ ਨੇ ਤੇ ਕੈਦੀ ਵੀ ਉਹਨਾਂ ਨੂੰ ਕਥਾਵਾਚਕ ਸਮਝ ਕੇ ਉਹਨਾਂ ਨੂੰ ਸੁਣ ਰਹੇ ਹੈ। ਇਹ ਮਾਮਲਾ ਕੀ ਹੈ?
ਦੇਖੋ, ਇਹ ਮਾਮਲਾ ਜੇ ਮੱਧ ਪ੍ਰਦੇਸ਼ ਦਾ ਤੇ ਸੈਂਟਰਲ ਜੇਲ੍ਹ ਹੈਗੀ ਜੇ ਸਾਗਰ ਦੀ। ਉੱਥੇ ਇੱਕ ਆਯੋਜਨ ਕੀਤਾ ਗਿਆ ਸੀ ਵੀ ਨਾ ਕੈਦੀਆਂ ਨੂੰ ਮੋਟੀਵੇਸ਼ਨ ਕਰਨ ਵਾਸਤੇ, ਮੋਟੀਵੇਸ਼ਨਲ ਸਪੀਚ ਸੀਗੀ। ਤੇ ਇਹ ਸੀਗਾ ਕਿ ਉੱਥੇ ਪਹਿਲੇ ਹੀ ਸੀਗਾ ਵੀ ਜੱਜ ਸਾਹਿਬ ਅੱਜ ਆਣਗੇ ਤੇ ਤੁਹਾਨੂੰ ਮੋਟੀਵੇਸ਼ਨਲ ਸਪੀਚ ਦੇਣਗੇ, ਮਤਲਬ ਇੱਕ ਧਾਰਮਿਕ ਪ੍ਰੋਗਰਾਮ ਰੱਖਿਆ ਗਿਆ ਸੀ। ਤੇ ਉਹ ਕੈਦੀ ਇੰਤਜ਼ਾਰ ਕਰਦੇ ਵੀ ਅੱਜ ਇਹੋ ਜਿਹੇ ਜੱਜ ਵੀ ਆਣਗੇ ਸਾਡੇ, ਜਿਹੜੇ ਸਾਨੂੰ ਧਰਮ ਦੇ ਪ੍ਰਤੀ ਜਾਂ ਮੋਟੀਵੇਸ਼ਨਲ ਸਪੀਚ ਦੇਣਗੇ। ਤੇ ਉਦੋਂ ਹੀ ਕਹਿੰਦੇ ਵੀ ਪੱਗ ਪਾ ਕੇ ਇੱਕ ਸ਼ਖਸ ਦੀ ਐਂਟਰੀ ਹੁੰਦੀ ਹੈ ਤੇ ਉਹ ਕੋਈ ਸਮਝਦਾ ਵੀ ਪਤਾ ਨਹੀਂ ਕੌਣ ਆ ਗਿਆ। ਤੇ ਜਦੋਂ ਉਹਨੂੰ ਸਲੂਟ ਮਾਰਦੇ ਨਾ ਸਾਰੇ, ਤੇ ਸਾਰੇ ਵੇਖਦੇ ਵੀ ਯਾਰ ਇਸ ਪਤਾ ਨਹੀਂ ਕੌਣ ਹੈ। ਤੇ ਪਤਾ ਲੱਗਦਾ ਵੀ ਇਹ ਕਹਿੰਦੇ ਵੀ ਜਿਹੜੇ ਹੈਗੇ ਆ, ਜ਼ਿਲ੍ਹਾ ਨਿਆਂਧੀਸ਼ ਨੇ, ਜੱਜ ਸਾਹਿਬ ਨੇ। ਤੇ ਇਸ ਤੋਂ ਬਾਅਦ ਉਹ ਫਿਰ ਜਿਹੜੇ ਨੇ ਜੱਜ ਸਾਹਿਬ ਅਰੁਣ ਕੁਮਾਰ ਸਿੰਘ, ਉਹ 2.5 ਘੰਟੇ ਤੱਕ ਦੇਖੋ ਜੇਲ੍ਹ ਦੇ ਵਿੱਚ ਭਜਨ ਕਰਦੇ ਆ, ਕਥਾ ਤੇ ਕਹਾਣੀ ਵੀ ਸੁਣਾਉਂਦੇ ਆ ਤੇ ਕੈਦੀਆਂ ਨੂੰ ਭਗਵਾਨ ਦੀ ਸ਼ਰਨ ਚ ਜਾਣ ਤੇ ਉਹਨਾਂ ਦਾ ਮਾਰਗ ਦਰਸ਼ਨ ਕਰਨ ਵਾਸਤੇ ਉਹਨਾਂ ਨੂੰ ਨਾ ਪੂਰਾ ਪ੍ਰੇਰਿਤ ਕਰਦੇ ਆ, ਮੋਟੀਵੇਟ ਕਰਦੇ ਉਹਨਾਂ ਨੂੰ। ਇਹਦਾ ਪ੍ਰੋਗਰਾਮ ਦਾ ਨਾਂ ਰੱਖਿਆ ਗਿਆ ਸੀ ਸਰਵ ਸੁਖ ਖਾਨ ਪਰਮਾਤਮਾ ਦੀ ਪ੍ਰਾਪਤੀ, ਸਰਵ ਸ਼੍ਰੇਸ਼ਠ ਸਾਧਨ ਸ਼ਰਨਾਗਤੀ। ਤੇ ਉਹਨਾਂ ਨੇ ਆਖਿਆ ਵੀ ਭਗਵਾਨ ਦੀ ਭਗਤੀ ਦੇ ਵਾਸਤੇ ਨਿਰਮਲ ਮਨ ਚਾਹੀਦਾ। ਸਾਡੇ ਅੰਦਰ ਦੇ ਭਾਵ ਕੀ ਕਹਿੰਦੇ ਨੇ, ਤੇ ਮਤਲਬ ਅੰਦਰ ਕੁਝ ਹੁੰਦਾ ਤੇ ਬਾਹਰ ਕੁਝ ਹੁੰਦਾ। ਕਹਿੰਦੇ ਇਹ ਸਮਝਣਾ ਬਹੁਤ ਮੁਸ਼ਕਲ ਹੈ। ਆਪਣੇ ਕਹਿੰਦੇ ਕਰਮਾਂ ਨੂੰ ਸੁਧਾਰੋ, ਰੱਬ ਨੂੰ ਦੋਸ਼ ਨਾ ਦਿਓ। ਕਹਿੰਦੇ ਤੁਸੀਂ ਜੇਲ੍ਹ 'ਚ ਹੋ, ਬਾਹਰ ਤੇ ਜਾ ਨਹੀਂ ਸਕਦੇ। ਹੁਣ ਜੇਲ੍ਹ 'ਚ ਤੁਸੀਂ ਭਾਵੇਂ ਲੜੋ, ਝਗੜੋ ਜਾਂ ਫਿਰ ਭਗਵਾਨ ਦਾ ਨਾਂ ਲਓ, ਤੁਸੀਂ ਆਪਣੇ ਤੇ ਨਿਰਭਰ ਕਰਨਾ ਹੈ। ਪਰ ਜਿਹੜੇ ਕਹਿੰਦੇ ਵੀ ਇਹ ਸਮੇਂ ਦਾ ਜਿਹੜਾ ਸਦੁਪਯੋਗ ਨਹੀਂ ਕਰੂਗਾ, ਕਿਉਂਕਿ ਜੇਲ੍ਹ 'ਚੋਂ ਤੁਸੀਂ ਕਹਿੰਦੇ ਵੀ ਜੇਲ੍ਹ 'ਚੋਂ ਤੇ ਤੁਹਾਡੇ ਕੋਲ ਸਮਾਂ ਹੀ ਸਮਾਂ ਹੈ, ਤੇ ਤੁਸੀਂ ਕਿਉਂ ਰੱਬ ਦਾ ਨਾਂ ਲਓ? ਤੇ ਜਿਹੜਾ ਰੱਬ ਦਾ ਨਾਂ ਨਹੀਂ ਲਏਗਾ, ਉਹ ਫਿਰ ਦੁੱਖ ਭੋਗੂਗਾ। ਫਿਰ ਕਹਿੰਦੇ ਤੁਸੀਂ ਕਾਲ ਨੂੰ ਦੋਸ਼ ਕਰੋਗੇ, ਕੋਈ ਕਰਮ ਨੂੰ ਦੋਸ਼ ਦੇਗਾ, ਭਗਵਾਨ ਨੂੰ ਦੋਸ਼ ਦੇਗਾ ਵੀ ਭਗਵਾਨ ਬੜਾ ਪੱਖਪਾਤੀ ਹੈ, ਵੀ ਉਹ ਤੇ ਬੰਦਾ ਪਾਪ ਕਰਦਾ ਤੇ ਉਹਦਾ ਘਰ ਭਰਤਾ ਤੇ ਮੈਂ ਪੁੰਨ ਕਰਦਾ ਤੇ ਮੈਨੂੰ ਜੇਲ੍ਹ ਦੀ ਸਜ਼ਾ ਹੋ ਗਈ। ਕਹਿੰਦੇ ਐਵੇਂ ਫਾਲਤੂ ਦੇ ਦੋਸ਼ ਫਿਰ ਰੱਬ ਨੂੰ ਦੇਣ ਲੱਗ ਪਏ। ਫਿਰ ਜਿਹੜੇ ਉੱਥੇ ਦੇ ਜੇਲ੍ਹ ਸੁਪਰਡੈਂਟ ਸੀਗੇ ਦਿਨੇਸ਼ ਕੁਮਾਰ ਨਰਗਾਵੇ, ਉਹ ਦੱਸਦੇ ਵੀ ਕੈਦੀਆਂ ਨੂੰ ਧਾਰਮਿਕ ਪਾਸੇ ਲਿਜਾਣ ਵਾਸਤੇ ਇਹ ਪ੍ਰੋਗਰਾਮ ਕਰਾਇਆ ਗਿਆ ਸੀ। ਕਈ ਵਾਰੀ ਕਹਿੰਦੇ ਜੇਲ੍ਹ 'ਚ ਰਹਿੰਦਿਆਂ ਰਹਿੰਦਿਆਂ ਨਾ, ਘਰ ਤੋਂ ਦੂਰ ਰਹਿੰਦਿਆਂ ਕੈਦੀ ਤਣਾਅਗ੍ਰਸਤ ਹੋ ਜਾਂਦੇ ਨੇ, ਤੇ ਇਸ ਕਰਕੇ ਇਹਨਾਂ ਨੂੰ ਤਣਾਅ ਮੁਕਤੀ ਦੇ ਵਾਸਤੇ ਇਹਨਾਂ ਨੂੰ ਇਹ ਵਾਲਾ ਪ੍ਰੋਗਰਾਮ ਕਰਾਇਆ ਗਿਆ ਸੀ। ਵੈਸੇ ਬੜਾ ਚੰਗਾ ਉਪਰਾਲਾ ਹੈ ਵੀ ਜੱਜ ਸਾਹਿਬ ਤੇ ਇੱਥੇ ਵੀ ਜਾਂਦੇ, ਕਈ ਵਾਰੀ ਦੇਖਿਆ ਜੇਲ੍ਹਾਂ ਦੇ ਵਿੱਚ ਦੌਰਾ ਕਰਕੇ ਆਏ ਨੇ, ਪਰ ਕਦੀ ਕਿਸੇ ਨੇ ਪ੍ਰਵਚਨ ਨਹੀਂ ਕੀਤੇ। ਇਹ ਵਿਲੱਖਣਾ ਹੀ ਮਾਮਲਾ ਹੈ। ਜੱਜ ਸਾਹਿਬ ਦੀ ਦੇਖੋ ਤਾਰੀਫ ਕਰਨੀ ਤੇ ਬਣਦੀ ਹੈ।
ਬਿਲਕੁਲ ਸਰ, ਬਿਲਕੁਲ।
ਜੀ।
ਸਰ, ਹਰਿਆਣਾ ਦੇ ਸਾਬਕਾ ਸੀਐਮ ਨੇ, ਉਹਨਾਂ ਕੋਲੋਂ ਈਡੀ ਨੇ 7 ਘੰਟੇ ਪੁੱਛਗਿੱਛ ਕੀਤੀ ਹੈ।
ਤੁਸੀਂ ਦੇਖੋ, ਇਹ ਸਾਬਕਾ ਸੀਐਮ ਨੇ ਹਰਿਆਣਾ ਦੇ ਭੁਪਿੰਦਰ ਸਿੰਘ ਹੁੱਡਾ ਸਾਹਿਬ, ਮੌਜੂਦਾ ਸੀਐਮ ਨੇ ਹੇਮੰਤ ਸੋਰੇਨ, ਉਹ ਝਾਰਖੰਡ ਦੇ, ਈਡੀ ਉਹਨਾਂ ਕੋਲ ਪੁੱਛਗਿੱਛ ਕਰਨ ਨੂੰ ਫਿਰਦੀ ਹੈ।
ਸੋਰੇਨ, ਹਾਂਜੀ।
ਸਾਬਕਾ ਸੀਐਮ ਨੇ ਬਿਹਾਰ ਦੇ ਲਾਲੂ ਪ੍ਰਸਾਦ ਯਾਦਵ ਜੀ, ਈਡੀ ਉਹਨਾਂ ਕੋਲੋਂ ਪੁੱਛਗਿੱਛ ਕਰਨ ਨੂੰ ਫਿਰਦੀ ਹੈ। ਮੌਜੂਦਾ ਸੀਐਮ ਨੇ ਅਰਵਿੰਦ ਕੇਜਰੀਵਾਲ ਸਾਹਿਬ ਦਿੱਲੀ ਦੇ, ਉਹਨਾਂ ਕੋਲੋਂ ਈਡੀ ਪੁੱਛਗਿੱਛ ਕਰਨ, ਸਾਨੂੰ ਇਹ ਨਹੀਂ ਸਮਝ ਆਉਂਦੀ। ਇੱਕ ਉਹ ਭੂਪੇਸ਼ ਬਘੇਲ ਸਾਹਿਬ ਨੇ, ਉਹਨਾਂ ਦਾ ਨਾਮ ਇੱਕ ਬਹੁਤ ਵੱਡੇ ਸੱਟੇ 'ਚ ਆਇਆ ਜੇ, ਤੇ ਉਹਨਾਂ ਦੇ ਕੋਲੋਂ ਵੀ ਆਉਣ ਵਾਲੇ ਦਿਨਾਂ ਵਿੱਚ ਸ਼ਾਇਦ ਪੁੱਛਗਿੱਛ ਕਰੇ ਈਡੀ। ਮਤਲਬ ਇਹ ਦੇਖੋ, ਇਹਨਾਂ ਨੂੰ ਚੁਣਦੇ ਹੀ ਕਿਹੜੀ ਗੱਲੋਂ ਤੇ ਕਰਦੇ ਕੀ ਨੇ। ਮਾਮਲਾ ਹੁਣ ਤੁਸੀਂ ਗੱਲ ਕੀਤੀ ਹੈ, ਹਰਿਆਣਾ ਦੇ ਸਾਬਕਾ ਸੀਐਮ ਨੇ ਭੁਪਿੰਦਰ ਸਿੰਘ ਹੁੱਡਾ ਸਾਹਿਬ ਨੇ, ਤੇ ਮਾਮਲਾ ਜੇ 1500 ਕਰੋੜ ਦਾ। ਅੱਜ ਸਵੇਰੇ ਇਹਨਾਂ ਨੂੰ ਬੁਲਾਇਆ ਗਿਆ ਸੀ ਤੇ 7 ਘੰਟੇ ਈਡੀ ਨੇ ਪੁੱਛਗਿੱਛ ਕੀਤੀ ਸੀ। ਪਹਿਲਾਂ ਵੀ ਇੱਕ ਦਿਨ ਬੁਲਾਇਆ ਸੀ ਤੇ ਉਦੋਂ ਵੀ ਇਹਨਾਂ ਕੋਲ 7.5 ਘੰਟੇ ਪੁੱਛਗਿੱਛ ਕੀਤੀ ਗਈ। ਹੁਣ ਈਡੀ ਦੇ ਮੁਤਾਬਕ 2004 ਤੋਂ ਲੈ ਕੇ 2007 ਤੱਕ ਜਦੋਂ ਇਹ ਸੀਐਮ ਸਨ, ਗੁਰੂਗ੍ਰਾਮ ਦੇ ਵਿੱਚ 1500 ਕਰੋੜ ਰੁਪਏ ਦਾ ਜਿਹੜਾ ਘੁਟਾਲਾ ਹੋਇਆ ਸੀ, ਜ਼ਮੀਨ ਘੁਟਾਲਾ, ਮਨੀ ਲਾਂਡਰਿੰਗ, ਉਹਦੇ ਤੇ ਇਹਨਾਂ ਨੂੰ ਬੁਲਾਇਆ ਗਿਆ ਸੀਗਾ। ਹੁਣ ਕਹਿੰਦੇ ਵੀ ਪਹਿਲਾਂ ਵੀ ਇਹਨਾਂ ਕੋਲ ਜਦੋਂ ਸਵਾਲ ਪੁੱਛੇ ਗਏ ਨਾ ਤੇ ਮੁੱਖ ਮੰਤਰੀ ਸਾਹਿਬ ਸਹੀ ਜਵਾਬ ਨਹੀਂ ਦਿੰਦੇ, ਤੇ ਈਡੀ ਨੇ ਫਿਰ ਦੁਬਾਰਾ ਸੱਦ ਲਿਆ ਵੀ ਆਓ। ਹੁਣ ਫਿਰ ਇਹ ਕਹਿੰਦੇ ਵੀ ਈਡੀ ਨੂੰ ਫੜ ਲਿਆ ਉਹਨੇ। ਮਾਮਲਾ ਕੀ ਇਹ ਹੈਗਾ ਜੇ, ਮਾਮਲਾ ਇਹ ਕੋਈ ਮਾਨੇਸਰ ਲੈਂਡ ਡੀਲ ਹੈ, ਉਹਦਾ ਮਾਮਲਾ। ਇਹ 27 ਅਗਸਤ 2004 ਨੂੰ ਮਾਨੇਸਰ ਦੇ ਵਿੱਚ 912 ਏਕੜ ਜ਼ਮੀਨ ਦਾ ਜਿਹੜਾ ਇਹ ਨੋਟਿਸ ਜਾਰੀ ਹੁੰਦਾ ਹੈ, ਤੇ ਹੁੱਡਾ ਨੇ ਕੋਈ ਆਈਐਮਟੀ ਨੂੰ ਰੱਦ ਕਰਕੇ 25 ਅਗਸਤ 2005 ਚ ਸੈਕਸ਼ਨ 6 ਦਾ ਇੱਕ ਨੋਟਿਸ ਜਾਰੀ ਕਰਾਇਆ ਸੀ ਤੇ ਮੁਆਵਜ਼ਾ 25 ਲੱਖ ਰੁਪਏ ਪ੍ਰਤੀ ਏਕੜ ਤੈਅ ਹੋਇਆ ਸੀਗਾ। ਤੇ 17 ਜਨਵਰੀ ਨੂੰ ਘਰ ਪਹੁੰਚੀ ਸੀ ਇਹਨਾਂ ਦੇ ਈਡੀ ਟੀਮ। ਬਿਲਡਰਜ਼ ਨੇ ਕਿਸਾਨਾਂ ਕੋਲੋਂ 400 ਏਕੜ ਜ਼ਮੀਨ ਜਿਹੜੀ ਹੈ ਉਹ ਔਣੇ ਪੌਣੇ ਦਾਮ ਚ ਲੈ ਲਈ ਸੀ। ਵੀ ਜਦੋਂ ਇਹਨਾਂ ਨੂੰ ਪਤਾ ਲੱਗਦਾ ਨਾ ਵੀ ਬਿਲਡਰ ਨੂੰ ਸਾਰਾ ਕੁਝ ਪਤਾ ਲੱਗ ਜਾਂਦਾ, ਫਿਰ ਤੇ ਕਿਸਾਨਾਂ ਨੂੰ ਦੇ ਕੇ ਪੈਸੇ ਹਰ ਕੀਮਤ ਤੇ, ਕਿਸਾਨ ਵਿਚਾਰਿਆਂ ਨੂੰ ਪਤਾ ਨਹੀਂ ਹੁੰਦਾ, ਉਹਨੂੰ ਇੰਜ ਲੱਗਦਾ ਕਿ ਮੈਨੂੰ ਪੈਸੇ ਬਹੁਤ ਮਿਲ ਰਹੇ ਨੇ, ਪਰ ਉਹ ਬਾਅਦ ਚ ਉਹਨੂੰ ਪਤਾ ਲੱਗਦਾ ਮੈਂ ਤੇ ਠੱਗਿਆ ਗਿਆ। ਹੁਣ 400 ਏਕੜ ਜਿਹੜੀ ਹੈ 2007 ਦੇ ਵਿੱਚ ਜਿਹੜੀ ਜ਼ਮੀਨ ਸੀ ਨਾ, ਉਹ ਬਾਅਦ ਚੋਂ ਮੁਕਤ ਕਰ ਦਿੱਤੀ ਗਈ ਸੀ ਤੇ ਜਿਹਦੇ ਨਾਲ ਕਿਸਾਨਾਂ ਨੂੰ 1500 ਕਰੋੜ ਰੁਪਏ ਦਾ ਨੁਕਸਾਨ ਹੋਇਆ ਸੀਗਾ। ਹੁਣ ਇਹਨੂੰ ਲੈ ਕੇ ਪੁੱਛਗਿੱਛ ਹੋ ਰਹੀ ਹੈ। ਤੇ ਹੁਣ ਮੈਂ ਗੱਲ ਜਿਵੇਂ ਤੁਹਾਨੂੰ ਕੀਤੀ ਹੇਮੰਤ ਸੋਰੇਨ ਉਹਨਾਂ ਦੀ, ਤੁਹਾਨੂੰ ਨਾਲ ਹੀ ਦੱਸ ਦਿਆਂ, ਉਹ ਦਿੱਲੀ ਆਏ ਸੀਗੇ ਅੱਜ ਕਿਤੇ ਤੇ ਟੀਮ ਵੀ ਉਹਨਾਂ ਦੇ ਘਰ ਪਹੁੰਚ ਜਾਂਦੀ ਹੈ ਤੇ ਉੱਥੇ ਆਪ ਤੇ ਕਹਿੰਦੇ ਮਿਲੇ ਨਹੀਂ ਹੈ ਸੋਰੇਨ ਸਾਹਿਬ, ਉਹਨਾਂ ਡਰਾਈਵਰ ਨੂੰ ਲੈ ਗਈ ਨਾਲ ਈਡੀ ਤੇ ਕਾਗਜ਼ ਵੀ ਲੈ ਗਈ ਬਹੁਤ। ਤੇ ਝਾਰਖੰਡ ਮੁਕਤੀ ਮੋਰਚਾ ਦੇ ਹੈਗੇ ਨੇ ਕੇਂਦਰੀ ਮਹਾਸਚਿਵ ਸੁਪ੍ਰਿਯੋ ਭੱਟਾਚਾਰਿਆ, ਉਹ ਕਹਿੰਦੇ ਵੀ ਹੁਣ ਸੋਰੇਨ ਨੇ ਨਾ ਈਡੀ ਨੂੰ ਈਮੇਲ 'ਚ ਪੁੱਛਗਿੱਛ ਵਾਸਤੇ ਸਮਾਂ ਦਿੱਤਾ ਤੇ ਕਿਹਾ 31 ਜਨਵਰੀ ਨੂੰ ਦੁਪਹਿਰੇ 1 ਵਜੇ ਪੁੱਛਗਿੱਛ ਲਈ ਸੀਐਮ ਸਾਹਿਬ ਤਿਆਰ ਨੇ। ਤੇ ਈਡੀ ਦੀ ਕਾਰਵਾਈ ਕਹਿੰਦੇ ਵੀ ਬਿਲਕੁਲ ਇਹ ਗੈਰ ਕਾਨੂੰਨੀ ਹੈ। ਹੁਣ ਦੇਖੋ, ਗੈਰ ਕਾਨੂੰਨੀ ਹੈ ਕਿ ਨਹੀਂ, ਫਿਰ ਇਹ ਪੇਸ਼ ਕਿਉਂ ਨਹੀਂ ਹੁੰਦੇ? ਕਿੰਨੇ ਤੇ ਇਹਨਾਂ ਨੂੰ ਨੋਟਿਸ, 10 ਨੋਟਿਸ ਆ ਚੁੱਕੇ ਜੀ ਇਹਨਾਂ ਨੂੰ। ਕਹਿੰਦੇ ਵੀ ਇਹ ਰਾਤ ਆਏ ਸੀਗੇ ਤੇ ਬਾਅਦ ਚੋਂ ਗਏ ਕਿੱਥੇ? ਪਹਿਲੇ ਤੇ ਇਹ ਵੀ ਰੌਲਾ ਪੈ ਗਿਆ ਵੀ ਸੋਰੇਨ ਸਾਹਿਬ ਨੂੰ ਨਾ ਈਡੀ ਫੜ ਕੇ ਲੈ ਗਈ ਹੈ, ਪਰ ਬਾਅਦ ਚੋਂ ਪਤਾ ਲੱਗਿਆ ਵੀ ਨਹੀਂ, ਫੜ ਕੇ ਨਹੀਂ ਲੈ ਗਈ, ਕਿਤੇ ਆਪਣੇ ਕਿਸੇ ਬੰਦੇ ਕੋਲ ਹੀ ਨੇ। ਤੇ ਇਹ ਵੀ ਹੈ, ਇਹਨਾਂ ਨੂੰ ਡਰ ਲੱਗ ਰਿਹਾ ਕਿ ਹੁਣ ਸੋਰੇਨ ਨੂੰ ਕਿਤੇ ਫੜ ਹੀ ਨਾ ਲੈਣ। ਤੇ ਉਧਰ ਝਾਰਖੰਡ 'ਚ ਪੁਲਿਸ ਨੂੰ ਅਲਰਟ ਕਰਤਾ ਜੇ, ਤੇ ਜਿਹੜੇ ਰਾਂਚੀ 'ਚ ਸੀਐਮ ਹਾਊਸ ਤੋਂ ਇਲਾਵਾ ਬੀਜੇਪੀ ਦਾ ਜਿਹੜਾ ਆਫਿਸ ਹੈ ਜਾਂ ਬੜੇ ਲੀਡਰ ਨੇ, ਉਹਨਾਂ ਦੇ ਘਰਾਂ 'ਚ ਵੀ ਸੁਰੱਖਿਆ ਜਿਹੜੀ ਵਧਾਤੀ ਗਈ ਹੈ ਤੇ ਪੁਲਿਸ ਵਾਲਿਆਂ ਦੀਆਂ ਛੁੱਟੀਆਂ ਕਰਨੀਆਂ ਰੱਦ ਕਰਤੀਆਂ ਗਈਆਂ। ਹੁਣ ਤੁਸੀਂ ਦੇਖੋ, ਇਹ ਮਾਮਲਾ ਕਾਰੋਬਾਰੀ ਵਿਸ਼ਨੂੰ ਅਗਰਵਾਲ, ਜਿਹਦੇ ਆਈਏਐਸ ਛਵੀ ਰੰਜਨ ਤੋਂ ਬਾਅਦ ਈਡੀ ਨੇ ਇੱਕ ਪ੍ਰੇਮ ਪ੍ਰਕਾਸ਼ ਨੂੰ ਗ੍ਰਿਫਤਾਰ ਕੀਤਾ ਸੀ।
ਇਹ ਕੋਈ ਚੈਸ਼ਾਇਰ ਹੋਮ ਦੇ ਵਿੱਚ 1 ਏਕੜ ਜ਼ਮੀਨ ਘੁਟਾਲੇ ਦੇ ਵਿੱਚ ਸੋਮ ਪ੍ਰਕਾਸ਼ ਦਾ ਨਾਂ ਸਾਹਮਣੇ ਆਇਆ ਸੀਗਾ ਤੇ ਉਹਦੀ ਗ੍ਰਿਫਤਾਰੀ ਤੋਂ ਬਾਅਦ ਹੀ ਹੇਮੰਤ ਸੋਰੇਨ ਦਾ ਨਾਂ ਸਾਹਮਣੇ ਆਇਆ। ਤੇ ਈਡੀ ਨੇ 10 ਸੰਮਨ ਅਜੇ ਤੱਕ ਭੇਜ ਚੁੱਕੇ ਇਹਨਾਂ ਨੂੰ ਤੇ ਕਹਿੰਦੇ ਵੀ ਬਹੁਤ ਸਾਰੀ ਕਰੋੜਾਂ ਰੁਪਏ ਦੀ ਜਿਹੜੀ ਹੈ ਉਹ ਹੋਈ ਹੈ ਇਹਦੇ 'ਚ ਹੇਰ ਫੇਰ। ਪਰ ਤੁਸੀਂ ਦੇਖੋ, ਜੇ ਤੁਸੀਂ ਕੁਝ ਕੀਤਾ ਨਹੀਂ ਤੇ ਫਿਰ ਤੁਸੀਂ ਪੁੱਛ ਗਿੱਛ ਕਿਉਂ ਘਬਰਾਉਂਦੇ ਹੋ? ਤੁਹਾਨੂੰ ਸਾਹਮਣੇ ਪੇਸ਼ ਹੋ ਕੇ ਜੋ ਸੱਚ ਹੈ ਦੱਸ ਦੇਣਾ ਚਾਹੀਦਾ। ਕਿੰਨੀ ਵਾਰੀ ਤੁਸੀਂ ਭੱਜੋਗੇ? 11 12, ਅਖੀਰ ਤਾਂ ਈਡੀ ਫਿਰ ਕਾਨੂੰਨ ਦਾ ਸਹਾਰਾ ਲੈ ਕੇ ਤੁਹਾਡੇ ਪਹੁੰਚੂਗੀ ਨਾ।
ਪਹੁੰਚੇਗੀ, ਬਿਲਕੁਲ।
ਤੇ ਇਸ ਕਰਕੇ ਇਹ ਹੈਗਾ ਵੀ ਤੁਸੀਂ ਤੇ ਦੱਸੋ ਲੋਕਾਂ ਨੂੰ ਸਗੋਂ ਬਾਹਰ ਆ, ਉੱਥਾਂ ਕਹਿੰਦੇ ਹੋ ਜੀ ਅਸੀਂ ਕੁਝ ਨਹੀਂ ਕੀਤਾ, ਪਰ ਜੇ ਕੁਝ ਨਾ ਕੀਤਾ ਹੋਵੇ ਤੇ ਈਡੀ ਸੱਦੇ ਹੀ ਕਿਉਂ?
ਈਡੀ ਕਿਉਂ? ਹੁਣ ਉਹੀ ਇਹਦੇ ਨਾਲ ਹੀ ਲਾਲੂ ਪ੍ਰਸਾਦ ਯਾਦਵ ਨੂੰ ਵੀ ਈਡੀ ਬੁਲਾ ਰਹੀ ਹੈ ਤੇ ਜਿਹਦੇ ਵਿੱਚ ਸੀਆਰਪੀਐਫ ਦੇ ਜਵਾਨਾਂ ਨੂੰ ਉਹਨਾਂ ਦੀ ਬੇਟੀ ਕਹਿ ਰਹੀ ਕਿ ਮੈਨੂੰ ਇੱਕ ਵਾਰੀ ਮਿਲ ਲੈਣ ਦਿਓ। ਇਹ ਮਾਮਲਾ
ਦੇਖੋ ਅੱਜ ਪਟਨਾ, ਦੇਖੋ ਇਹ ਲੈਂਡ ਫਾਰ ਜਾਬ ਕੇ ਹੈਗਾ ਜੇ ਵੀ ਤੂੰ ਕਹਿੰਦੇ ਵੀ ਕਿਸੇ ਨੂੰ ਨੌਕਰੀ ਦਿੱਤੀ ਨਾ, ਉਹਨੂੰ ਕਹਿੰਦੇ ਜ਼ਮੀਨ ਮੇਰੇ ਨਾਂ ਕਰ ਦੇ, ਤੈਨੂੰ ਨੌਕਰੀ ਦੇ ਦਿਆਂਗੇ। ਤੇ 7 ਘੰਟੇ ਕਹਿੰਦੇ ਪੁੱਛ ਗਿੱਛ ਹੋਈ ਜੇ ਇਹਨਾਂ ਕੋਲ। ਅੱਜ ਫਿਰ ਇਹਨਾਂ ਬੇਟੀ ਗਈ ਸੀ ਇਹਨਾਂ ਦੀ ਮੀਸਾ ਭਾਰਤੀ, ਉਹ ਈਡੀ ਨੂੰ ਕਹਿੰਦੀ ਮੈਨੂੰ ਪਾਪਾ ਨੂੰ ਮਿਲ ਤੇ ਲੈਣ ਦਿਓ। ਪਰ ਉਹ ਈਡੀ ਕਹਿੰਦੀ ਵੀ ਸਹੀ ਪੁੱਛ ਗਿੱਛ ਕਰ ਰਹੇ ਹਾਂ। ਹੁਣ ਤੁਸੀਂ ਦੇਖੋ, ਇੱਕ ਦਿਨ ਪਹਿਲਾਂ ਹੀ ਜਿਹੜੀ ਹੈ ਉਹਨਾਂ ਦੇ ਨਾਲ ਬਿਹਾਰ ਦਾ ਗਠਬੰਧਨ ਤੋੜ ਕੇ ਨਿਤੀਸ਼ ਕੁਮਾਰ ਸਾਹਿਬ ਆਏ ਹੈ ਐਨਡੀਏ ਦੇ ਨਾਲ, ਬੀਜੇਪੀ ਦੇ ਨਾਲ ਆਏ ਹੈ। ਦੇਖੋ, ਇੱਕ ਇਹਦਾ ਵੀ ਉਹ ਇੱਕ ਪਹਿਲਾ ਹੀ ਮੁੱਖ ਮੰਤਰੀ ਵੇਖਿਆ ਜਿਹੜਾ ਮੁੱਖ ਮੰਤਰੀ ਬਣਨ ਵਾਸਤੇ ਪਹਿਲੀ ਮੁੱਖ ਮੰਤਰੀ ਦੀ ਸੀਟ ਤੋਂ ਅਸਤੀਫਾ ਦਿੰਦਾ ਹੈ।
ਬਿਲਕੁਲ ਬਿਲਕੁਲ ਸਰ।
ਹੁਣ ਈਡੀ ਨੇ ਇਹਨਾਂ ਕੋਲ ਕਹਿੰਦੇ ਵੀ 50 ਸਵਾਲਾਂ ਦੀ ਲਿਸਟ ਤਿਆਰ ਕੀਤੀ ਤੇ ਲਾਲੂ ਕੋਲ ਜਦੋਂ ਸਵਾਲ ਪੁੱਛੇ ਗਏ, ਇਹਨੇ ਜ਼ਿਆਦਾਤਰ ਸਵਾਲਾਂ ਦੇ ਜਿਹੜੇ ਜਵਾਬ ਹੈ ਨਾ, ਹਾਂ ਨਾ ਚ ਦਿੱਤੇ ਜੇ। ਤੇ ਜ਼ਿਆਦਾ ਇਹ ਪੁੱਛਿਆ ਵੀ ਨੌਕਰੀ ਦੇ ਬਦਲੇ ਤੁਸੀਂ ਜ਼ਮੀਨ ਦਾ ਕਨਸੈਪਟ ਕਿੱਥੋਂ ਲਿਆਂਦਾ ਤੁਸੀਂ?
ਇਹਨਾਂ ਦੇ ਵੈਸੇ ਵੀ ਕਨਸੈਪਟ ਹਮੇਸ਼ਾ ਹੀ ਬੜੇ ਹੀ ਅਜੀਬੋ ਗਰੀਬ ਹੀ ਹੁੰਦੇ ਨੇ। ਕਈ ਵਾਰ ਤਾਂ ਮੈਂ ਇਹ ਵੀ ਸੋਚਦੀ ਹੁੰਦੀ ਹਾਂ ਬਸ
ਕਹਿੰਦੇ 12 ਤੋਂ ਵੱਧ ਬੰਦੇ ਸੀ ਜਿਨ੍ਹਾਂ ਦੀ ਜ਼ਮੀਨ ਲਈ ਤੇ ਉਹਨਾਂ ਕੋਲੋਂ ਨੌਕਰੀ ਉਹਨਾਂ ਦੀ ਲਈ। ਹੁਣ ਤੁਸੀਂ ਦੇਖੋ ਵੀ ਇਹਨਾਂ ਨੂੰ ਅਸੀਂ ਚੁਣਦੇ ਕਿਉਂ ਆ? ਚੁਣਿਆ ਕਿਹੜੀ ਗੱਲੋਂ ਜਾਂਦਾ ਹੈ ਤੇ ਇਹ ਕਰਦੇ ਕੀ ਹੈ? ਤੇ ਜੇ ਵਾਕਈ ਇਹ ਸਾਰੇ ਜਾਣੇ ਕਹਿੰਦੇ ਦੇਸ਼ ਦਾ ਭਲਾ ਕਰਨਾ ਅਸੀਂ, ਤੇ ਫਿਰ ਇੱਕ ਇੱਕ ਅਫਸਰ ਦੇ ਘਰੋਂ 100 ਕਰੋੜ ਨਾ ਮਿਲਣ, ਇੱਕ ਲੀਡਰ ਦੇ ਘਰੋਂ 350 ਕਰੋੜ ਨਾ ਮਿਲਣ। ਮਤਲਬ ਇਹ ਤਾਂ ਕਹਿੰਦੇ ਵੀ ਓਨਾ ਪੈਸਾ ਬੈਂਕਾਂ 'ਚ ਨਹੀਂ ਜਿੰਨਾ ਨੇ ਆਪਣੇ ਘਰ ਰੱਖਿਆ ਇਹਨਾਂ ਨੇ।
ਬਿਲਕੁਲ ਸਰ, ਬਿਲਕੁਲ। ਅਲਮਾਰੀਆਂ ਭਰੀਆਂ ਹੋਈਆਂ ਨੇ ਇਹਨਾਂ ਨੇ ਔਰ ਕਰੋੜਾਂ ਦੀਆਂ ਗੱਲਾਂ ਹੁੰਦੀਆਂ ਨੇ। ਮਤਲਬ ਛੋਟੀ ਮੋਟੀ ਗੱਲ ਤਾਂ ਮੈਨੂੰ ਲੱਗਦਾ ਮੈਂ ਹੁਣ ਸੁਣਦੀ ਨਹੀਂ ਅੱਜ ਕੱਲ।
ਨਹੀਂ, ਕਿੱਥੇ ਜੀ, ਹੁਣ ਤੇ ਕਹਿੰਦੇ ਵੀ ਉਹ ਜ਼ਮਾਨਾ ਤਾਂ ਪੁਰਾਣਾ ਹੋ ਗਿਆ ਹੁਣ ਲੱਖਾਂ ਵਾਲਾ।
ਲੱਖਾਂ ਵਾਲਾ, ਬਿਲਕੁਲ।
ਹੁਣ ਤੇ ਕਰੋੜਾਂ ਅਰਬਾਂ ਦੀ ਗੱਲ ਹੋ ਗਈ।
ਬਿਲਕੁਲ ਸਰ, ਬਿਲਕੁਲ ਬਿਲਕੁਲ।
ਚਲੋ, ਸਮਾਂ ਹੋ ਗਿਆ।
ਸਮਾਂ ਹੋ ਗਿਆ। ਜੇ ਤੁਹਾਨੂੰ ਸਾਡਾ ਸ਼ੋਅ ਚੰਗਾ ਲੱਗਿਆ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ।
ਸਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।